ਤੁਹਾਡੇ ਲੱਕ ਬੰਨੇ ਤੇ ਦੀਵੇ ਦੋ ਕੰਮ ਆ।
ਬਲਦੇ ਰਹਿਣ।
ਪ੍ਰਭੂ ਯਿਸੂ ਮਸੀਹ ਨੇ ਦੋ ਕੰਮ ਕਹੇ। ਪਹਿਲਾਂ ਕਮਰਕਸ, ਦੂਜਾ ਤੇ ਦੀਵੇ ਬਲੇ। ਜੇ ਇਹਨਾਂ ਵਿੱਚੋਂ ਇੱਕ ਨਹੀਂ ਤੇ ਇੱਕ ਹੈਗਾ ਤਾਂ ਫਿਰ ਵੀ ਮਕਬੂਲ ਅਸੀਂ। ਮੇਰੀ ਗੱਲ ਸਮਝਦੇ ਹੋ? ਜੇ ਰੋਟੀ ਖਾਧੀ ਹੈ ਤੇ ਨਾਲ ਪਾਣੀ ਨਹੀਂ ਪੀਤਾ ਤੇ ਫਿਰ ਕੀ ਮੁਸ਼ਕਲ ਨਹੀਂ ਆਵੇਗੀ? ਜੇ ਇਕੱਲਾ ਪਾਣੀ ਪੀਤਾ ਤਾਂ ਰੋਟੀ ਖਾਧੀ ਹੀ ਨਹੀਂ। ਦੋਨੇ ਗੱਲਾਂ ਨਾਲ ਨਾਲ। ਲੱਕ ਬੱਝੇ ਰਹਿਣੇ ਚਾਹੀਦੇ ਕਾਹਦੇ ਲਈ? ਹੱਥ ਪਰ ਕਾਹਦੇ ਲਈ ਰਹਿਣਾ ਚਾਹੀਦਾ ਜੀ? ਲੱਕ ਇਸ ਕਰਕੇ ਬੰਨੇ ਰਹਿਣੇ ਚਾਹੀਦੇ ਆ ਕਿ ਤੁਹਾਨੂੰ ਨਹੀਂ ਪਤਾ ਕਿ ਖੁਦਾਵੰਦ ਦੀ ਆਮਦ ਕਦੋਂ ਆ ਜਾਵੇ। ਸਾਨੂੰ ਨਹੀਂ ਪਤਾ ਕਿ ਉਹਨੇ ਕਦੋਂ ਵਾਪਸ ਸਾਨੂੰ ਲੈਣ ਆਉਣਾ। ਲੱਕ ਬੱਝੇ ਰਹਿਣੇ ਚਾਹੀਦੇ ਨੇਕੀ ਦੇ ਵਿੱਚ, ਲੱਕ ਬੱਝੇ ਰਹਿਣੇ ਚਾਹੀਦੇ ਭਲਾਈ ਦੇ ਵਿੱਚ, ਲੱਕ ਬੱਝੇ ਰਹਿਣੇ ਚਾਹੀਦੇ ਪ੍ਰੇਮ ਦੇ ਵਿੱਚ, ਮੁਹੱਬਤ ਦੇ ਵਿੱਚ, ਹਰ ਤਰ੍ਹਾਂ ਦਾ ਭਲਾਈ, ਹਰ ਤਰ੍ਹਾਂ ਦੀ ਨੇਕੀ ਦੇ ਵਿੱਚ। ਇਦਾਂ ਨਹੀਂ ਕਿ ਸਾਫਾ ਲਿਆ ਉਹਨੇ ਤਾਂ ਲੱਕ ਬੰਨਿਆ, ਇਦਾਂ ਨਹੀਂ, ਉਹ ਗੱਲ ਨਹੀਂ। ਲੱਕ ਬੱਝੇ ਰਹਿਣੇ ਚਾਹੀਦੇ ਨੇਕੀ ਦੇ ਵਿੱਚ, ਭਲਾਈ ਦੇ ਵਿੱਚ, ਹਰ ਤਰ੍ਹਾਂ ਦੀ ਮੁਹੱਬਤ ਦੇ ਵਿੱਚ, ਹਰ ਤਰ੍ਹਾਂ ਦੇ ਪਿਆਰ ਦੇ ਵਿੱਚ, ਪ੍ਰੇਮ ਦੇ ਵਿੱਚ ਰੰਗੇ ਰਹਿਣੇ ਚਾਹੀਦੇ।